ਅਗਰਵਾਲ ਸਭਾ ਰਾਜਪੁਰਾ ਵੱਲੋਂ ਰਾਜਪੁਰਾ ਦੇ ਬਿਰਧ ਆਸ਼ਰਮ ਦੇ ਵਿੱਚ ਰਕਤਦਾਨ ਸ਼ਿਵਰ ਦਾ ਆਯੋਜਨ ਕੀਤਾ ਗਿਆ, ਜਿਹਦੇ 'ਚ ਮੁੱਖ ਮਹਿਮਾਨ ਵਜੋਂ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਨੇ ਸਾਥੀਆਂ ਦੇ ਨਾਲ ਸ਼ਿਰਕਤ ਕੀਤੀ। ਇਸ ਮੌਕੇ ਤੇ ਅਗਰਵਾਲ ਸਭਾ ਦੇ ਪ੍ਰਧਾਨ ਅਤੇ ਉਹ- ਉਹਨਾਂ ਦੇ ਸਾਥੀਆਂ ਵੱਲੋਂ ਕੰਬੋਜ ਨੂੰ ਜੀ ਆਇਆਂ ਆਖਿਆ ਗਿਆ। ਅਗਰਵਾਲ ਸਭਾ ਵੱਲੋਂ ਲਗਾਏ ਗਏ ਕੈਂਪ ਦਾ ਜਾਇਜ਼ਾ ਲੈਣ ਤੋਂ ਬਾਅਦ ਸਰਦਾਰ ਕੰਬੋਜ ਨੇ ਰਕਤਦਾਨੀਆਂ ਦਾ ਹੌਸਲਾ ਬਣਾਇਆ। ਕੈਂਪ ਦੇ ਵਿੱਚ ਮਹਿਲਾਵਾਂ ਵੱਲੋਂ ਵੀ ਰਕਤਦਾਨ ਦੇਣ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਉਹਨਾਂ ਦੀ ਪ੍ਰਸ਼ੰਸਾ ਕੀਤੀ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਰਦਾਰ ਕੰਬੋਜ ਨੇ ਦੱਸਿਆ।
ਕੰਬੋਜ ਸਾਹਿਬ, ਅੱਜ ਅਗਰਵਾਲ ਸਭਾ ਵੱਲੋਂ ਜਿਹੜਾ ਰਕਤਦਾਨ ਸ਼ਿਵਰ ਲਾਇਆ ਗਿਆ, ਤੁਸੀਂ ਆਏ ਹੋ ਇੱਥੇ, ਕੀ ਕਹਿਣਾ ਚਾਹੁੰਦੇ?
ਅੱਜ ਦਾ ਜਿਹੜਾ ਬਲੱਡ ਕੈਂਪ ਹੈ, ਇਹ ਮਹਾਰਾਜਾ ਅਗਰਸੈਨ ਜੀ ਦੀ ਜਿਹੜੀ ਜਯੰਤੀ ਹੈ, ਉਸ ਨੂੰ ਸਮਰਪਿਤ ਹੈ। ਔਰ ਬਹੁਤ ਅੱਛੀ ਗੱਲ ਹੈ ਕਿ ਅਗਰਵਾਲ ਸਭਾ ਜਿਹੜੀ ਸਾਡੀ ਰਾਜਪੁਰਾ ਦੇ, ਜਿਹਦੇ ਹਮੇਸ਼ਾ ਹੀ ਸੋਸ਼ਲ ਤੌਰ ਤੇ ਬਹੁਤ ਅੱਛੇ ਕੰਮ ਕੀਤੇ ਆ, ਇਹਨਾਂ ਨੇ ਅੱਜ ਦਾ ਜਿਹੜਾ ਇਹ ਕੈਂਪ ਲਾ ਕੇ ਇੱਕ ਦਰਸਾਤਾ ਕਿ ਇਨਸਾਨ ਅਤੇ ਇਨਸਾਨੀਅਤ ਦੀ ਜਿਹੜੀ ਰਾਖੀ ਹੈ, ਉਹ ਕਿਵੇਂ ਕੀਤੀ ਜਾ ਸਕਦੀ ਹੈ। ਬਲੱਡ ਦੇਣ ਨਾਲ ਕਿਸੇ ਦੀ ਸਿਹਤ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ, ਪਰੰਤੂ ਬਲੱਡ ਦੇਣ ਨਾਲ ਕਿਸੇ ਦੀ ਜ਼ਿੰਦਗੀ ਜ਼ਰੂਰ ਬਚਦੀ ਹੈ ਦੂਜੇ ਬੰਦੇ ਦੀ। ਸੋ ਅੱਜ ਜਿਹੜਾ ਇਹ ਕੰਮ ਇਹਨਾਂ ਨੇ ਕੀਤਾ, ਮੈਂ ਸੋਚਦਾ ਕਿ ਬਹੁਤ ਹੀ ਵੱਡਾ ਕਦਮ ਹੈ। ਵੈਸੇ ਤਾਂ ਇਹ ਜੋ ਅਗਰਵਾਲ ਸਭਾ ਰਾਜਪੁਰ ਰਾਜਪੁਰਾ, ਉਹ ਹਮੇਸ਼ਾ ਹੀ ਧਰਮ ਦੇ, ਸਮਾਜ ਦੇ ਹਰ ਜਿਹੜਾ ਵਰਗ ਨੂੰ ਕਿਤੇ ਜ਼ਰੂਰਤ ਆ, ਕਿਸੇ ਗਰੀਬ ਬੱਚਿਆਂ ਦੇ ਲਈ, ਗਰੀਬ ਬੇਟੀਆਂ ਦੇ ਲਈ, ਬੱਚਿਆਂ ਦੀ ਪੜ੍ਹਾਈ ਦੇ ਲਈ, ਕਿਤੇ ਵੀ ਜਿੱਥੇ ਵੀ ਇਹਨਾਂ ਦੇ ਕੋਈ ਧਿਆਨ 'ਚ ਗੱਲ ਆਉਂਦੀ ਹੈ, ਬਹੁਤ ਜ਼ਿਆਦਾ ਉਸ ਗੱਲ ਨੂੰ ਸਪੋਰਟ ਕਰਦੇ ਆ। ਔਰ ਇਹਦਾ ਮੈਸੇਜ ਬਹੁਤ ਅੱਛਾ ਹੈ ਜਿਹੜਾ ਦੂਜਿਆਂ ਤੱਕ ਜਾਂਦਾ ਹੈ। ਸੋ ਮੈਂ ਅ, ਕਹਿੰਦਾ ਕਿ ਬੜਾ ਅੱਛਾ ਕੰਮ ਕੀਤਾ ਇਹਨਾਂ ਨੇ ਤੇ ਮੈਂ ਤਾਂ ਪਰਮਾਤਮਾ ਕੋਲ ਇਹੀ ਪ੍ਰੇ ਕਰਦਾ ਕਿ ਇਹ ਅੱਗੇ ਵਧਣ ਫੁੱਲਣ ਔਰ ਜੋ ਇਹਨਾਂ ਨੇ ਮਨ 'ਚ ਰੱਖਿਆ ਹੈ, ਕਿਉਂਕਿ ਜਿਹੜਾ ਵੱਡੇ ਵਡੇਰੇ ਆਸ਼ੀਰਵਾਦ ਦੇ ਕੇ ਗਏ ਆ ਉਹਨਾਂ ਨੂੰ, ਉਸ ਨੂੰ ਵੀ ਜਿੰਦਾ ਰੱਖਿਆ ਇਹਨਾਂ ਨੇ ਇਸ ਗੱਲ ਦੇ।
ਅਗਰਵਾਲ ਸਭਾ ਵੱਲੋਂ ਬਹੁਤ ਵੱਡੇ ਵੱਡੇ ਧਾਰਮਿਕ, ਸਮਾਜਿਕ ਪ੍ਰੋਗਰਾਮ ਕੀਤੇ ਜਾਂਦੇ ਰਹੇ ਹੈ। ਬਲੱਡ ਡੋਨੇਸ਼ਨ ਕੈਂਪ ਵੀ ਬਹੁਤ ਵੱਡਾ ਜਿਹੜਾ ਹੈ ਲ- ਅ, ਲਾਇਆ ਜਾਂਦਾ ਹੈ। ਇਹਦੇ ਵਿੱਚ ਮਹਿਲਾਵਾਂ ਦਾ ਵੀ ਬਹੁਤ ਵੱਡਾ ਜਿਹੜਾ ਯੋਗਦਾਨ ਦੇਖਣ ਨੂੰ ਮਿਲਿਆ ਜਿਹੜਾ, ਉਹਦੇ ਬਾਰੇ ਕੀ ਕਹਿਣਾ?
ਨਹੀਂ, ਤੁਸੀਂ ਦੇਖੋ ਸਾਡੀਆਂ ਬੇਟੀਆਂ ਵੀ ਮੈਂ ਪਹਿਲੀ ਵਾਰੀ ਦੇਖ ਰਿਹਾ ਕਿ ਕਿਸੇ ਬਲੱਡ ਕੈਂਪ ਦੇ ਅੰਦਰ ਕਿ ਉੱਥੇ ਬੱਚੀਆਂ ਵੀ ਆ ਕੇ, ਹਾਂ, ਆ ਕੇ ਉਹ ਆਪ ਡੋਨੇਟ ਕਰ ਰਹੀਆਂ ਬਲੱਡ। ਇਹ ਕਿਉਂ? ਮੈਂ ਪਹਿਲਾਂ ਤੁਹਾਨੂੰ ਜਿਹੜੀ ਗੱਲ ਕਹਿ ਕੇ ਹਟਿਆ ਕਿ ਇਹ ਜਿਹੜੇ ਵੱਡੇ ਵਡੇਰਿਆਂ ਦਾ ਆਸ਼ੀਰਵਾਦ ਆ, ਜਿਹੜੇ ਇਹਨਾਂ ਨੂੰ ਇੱਕ ਦਿਸ਼ਾ ਦੇ ਕੇ ਗਏ ਆ, ਉਸ ਦਿਸ਼ਾ ਦੇ ਨਾਲ ਹੀ, ਕਿਉਂਕਿ ਅੱਜ ਜਦੋਂ ਉਹ ਦੇ ਕੇ ਗਏ ਸੀ, ਉਦੋਂ ਤਾਂ ਮਹਿਲਾਵਾਂ ਨੂੰ ਬਾਹਰ ਵੀ ਨਿਕਲਣ ਦੀ ਮਤਲਬ ਕਿ ਉਹ ਨਹੀਂ ਸੀਗੇ, ਦੇ ਨਹੀਂ ਸੀਗੇ, ਨਿਕਲ ਨਹੀਂ ਸੀ ਸਕਦੀਆਂ। ਪਰ ਇਹਨਾਂ ਨੇ ਉਹ ਪਰੰਪਰਾ ਨੂੰ ਵੀ ਉਹਨਾਂ ਦੇ ਆਸ਼ੀਰਵਾਦ ਨਾਲ ਤੋੜ ਕੇ ਅੱਜ ਤੁਸੀਂ ਦੇਖ ਲਓ, ਜਿੰਨੇ ਵੀ ਜਿਹੜੇ ਮੇਲ ਸਾਡੇ ਲੋਕ ਆ, ਉਹਨਾਂ ਦੇ ਬਰਾਬਰ ਫੀਮੇਲ ਮਤਲਬ ਕਿ ਪੈ ਕੇ ਉਹ ਬਲੱਡ ਜਿਹੜੀਆਂ ਡੋਨੇਟ ਕਰ ਰਹੀਆਂ। ਔਰ ਇਹਨਾਂ ਨੇ ਮੰਨ ਲਿਆ ਕਿ ਅਸੀਂ ਸਾਡਾ ਕੋਈ ਮਤਲਬ ਕਿ ਬਾਡੀ ਨੂੰ ਫਰਕ ਨਹੀਂ ਪੈਂਦਾ, ਪਰ ਸਾਡੇ ਖੂਨ ਦੇਣ ਦੇ ਨਾਲ ਕਿਸੇ ਇੱਕ ਦੀ ਜ਼ਿੰਦਗੀ ਜ਼ਰੂਰ ਬਚ ਰਹੀ ਹੈਗੀ ਆ। ਇਹ ਬਹੁਤ ਵੱਡੀ ਮਨ ਦੇ ਅੰਦਰ ਭਾਵਨਾ ਹੈ।
Thank you.
ਅੱਜ ਅਸੀਂ ਅਗਰਵਾਲ ਸਭਾ ਵੱਲੋਂ ਅਗਰ ਮਹਾਰਾਜ ਅਗਰਸੈਨ ਜਯੰਤੀ ਦੇ ਉਪਲਕਸ਼ ਦੇ ਵਿੱਚ ਇੱਕ ਬਲੱਡ ਡੋਨੇਸ਼ਨ ਕੈਂਪ ਲਾਇਆ ਹੈਗਾ ਇੱਥੇ ਬਿਰਧ ਆਸ਼ਰਮ ਦੇ ਵਿੱਚ। ਹਾਲੇ ਜਿਵੇਂ ਸਾਢੇ ਗਿਆਰਾਂ ਬਾਰਾਂ ਵਜੇ ਹੈ ਅਤੇ ਲਗਭਗ ਸੱਤਰ ਯੂਨਿਟ ਦੇ ਆਸ-ਪਾਸ ਡੋਨੇਟ ਹੋ ਚੁੱਕੇ ਹੈ। ਇਹ ਸਾਡਾ ਕੈਂਪ ਦੋ ਕੁ ਵਜੇ ਤੱਕ ਚੱਲੇਗਾ। ਉਮੀਦ ਹੈ ਵੀ ਡੇਢ ਸੌ ਪਲੱਸ ਯੂਨਿਟ ਅਸੀਂ ਡੋਨੇਟ ਕਰਾਂਗੇ। ਹਰ ਸਾਲ ਅਸੀਂ ਅਗਰਸੈਨ ਜਯੰਤੀ ਦੇ ਸਮੇਂ ਕੁਛ ਨਾ ਕੁਛ ਸੇਵਾ ਦੇ ਕਾਰਜ ਕਰਦੇ ਰਹਿੰਦੇ ਹੈਗੇ ਹਾਂ। ਪਿਛਲੇ ਸਾਲ ਅਸੀਂ ਕੁਛ ਡੋਨੇਸ਼ਨਸ ਕੀਤੀਆਂ ਸੀਗੀਆਂ, ਕੁਛ ਰਿਕਸ਼ਾ ਡੋਨੇਟ ਕੀਤੀਆਂ ਸੀਗੀਆਂ, ਇੱਥੇ ਬਿਰਧ ਆਸ਼ਰਮ ਦੇ ਵਿੱਚ ਏ ਸੀ ਡੋਨੇਟ ਕੀਤਾ ਸੀਗਾ, ਕੁਛ ਲੋਕਾਂ ਨੂੰ ਰਾਸ਼ਨ ਡੋਨੇਟ ਕੀਤਾ ਸੀਗਾ। ਇਸ ਤਰ੍ਹਾਂ ਕਰਕੇ ਟਰਾਈਸਾਈਕਲਸ ਕੁਛ ਦਿੱਤੇ ਸੀਗੇ। ਇਸ ਸਾਲ ਜਿਹੜਾ ਕਿ ਆਪਣਾ ਬਲੱਡ ਡੋਨੇਸ਼ਨ ਕੈਂਪ ਲਾਇਆ ਹੈ, ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਹੀ ਹੈ ਵੀ ਰਕਤਦਾਨ ਬਹੁਤ ਬੜਾ ਦਾਨ ਹੈ ਜਿਹੜਾ ਹਰੇਕ ਕੋਈ ਕਰ ਸਕਦਾ ਹੈਗਾ। ਇੱਕ ਯੂਨਿਟ ਜੇ ਆਪਾਂ ਬਲੱਡ ਦਾ ਦਿੰਦੇ ਹਾਂ, ਅੱਗੇ ਜਾ ਕੇ ਉਹ ਤਿੰਨ ਲੋਕਾਂ ਦੀ ਜਾਨ ਬਚਾਉਂਦਾ ਹੈਗਾ ਇੱਕ ਯੂਨਿਟ ਜਾ ਕੇ। ਇਸ ਤੋਂ ਬੜਾ ਦਾਨ ਕੋਈ ਨਹੀਂ ਹੁੰਦਾ ਜਿਹੜਾ ਆਪਾਂ ਆਪਣੀ ਆਪਣੀ ਮਿਹਨਤ ਨਾਲ ਕਰ ਸਕਦੇ ਹੈਗੇ ਹਾਂ।
ਚਾਹੀਦਾ ਜ਼ਰੂਰ।
बिल्कुल, मतलब कोई भी गुड एक्ट करने में सबको ही अच्छा भी फील होता है और एज अ सोसाइटी भी वेलफेयर होता है, तो it's definitely a good thing to do.
आप लेडीज को क्या कहना चाहेंगे ब्लड देने के लिए? जेंट्स तो देते देते हैं, लेडीज को क्या कहना चाहेंगे? ब्लड उन्हें भी देना चाहिए, इस काम में सहयोग देना चाहिए।
मतलब इक्वालिटी हर चीज़ में हम बोलते हैं, तो इसमें भी होना ही चाहिए, ऑब्वियसली करना ही चाहिए अगर कर सकते हैं तो। हेल्दी बॉडी है तो ऑब्वियसली करना चाहिए।
ठीक है। कहना चाहते हैं बेटा ब्लड देने के बारे में, जो रक्तदान होता है, कहा जाता है भी रक्तदान महादान है, इस बारे में क्या कहना चाहते हैं?
मैं यही कहना चाहूँगी कि जब हम खून डोनेट करते हैं, हमें तो अच्छा लगता ही है कि हम किसी और की हेल्प कर रहे हैं। जिसके पास हमारा खून जाता है, उसका भी भला होता है। तो मैं सबको कहूँगी कि खून डोनेट करना चाहिए।
ਮਹਾਰਾਜ ਅਗਰਸੈਨ ਜੀ ਦੀ ਜਯੰਤੀ ਦੇ ਉਪਲਕਸ਼ ਦੇ ਅੰਦਰ ਅਸੀਂ ਅਗਰਵਾਲ ਸਭਾ ਦੇ ਪੂਰੇ ਮੈਂਬਰਾਂ ਦੀ ਸਹਾਇਤਾ ਨਾਲ, ਸਹਿਯੋਗ ਨਾਲ ਬਲੱਡ ਡੋਨੇਸ਼ਨ ਕੈਂਪ ਲਾਇਆ ਹੈਗਾ ਤੇ ਤਿੰਨ ਤਰੀਕ ਨੂੰ ਭਜਨ ਸੰਧਿਆ ਦਾ ਪ੍ਰੋਗਰਾਮ ਹੈਗਾ। ਇਹ ਮਹਾਰਾਜ ਜੀ ਦੀ ਤਿੰਨ ਅਕਤੂਬਰ ਨੂੰ ਮਹਾਰਾਜ ਜੀ ਦੀ ਜਯੰਤੀ ਦੇ ਉਪਲਕਸ਼ ਕੀਤਾ ਗਿਆ ਹੈਗਾ ਤੇ ਮੈਂ ਸਾਰੇ ਭਰਾਵਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ।
ਤਿੰਨ ਅਕਤੂਬਰ ਨੂੰ। ਕਿੱਥੇ ਕਰਕੇ ਕਰ ਰਹੇ ਹੋ?
ਬਿਰਧ ਆਸ਼ਰਮ ਦੇ ਅੰਦਰ ਹੀ ਕਰ ਰਹੇ ਹਾਂ।
ਠੀਕ ਹੈ।
ਠੀਕ ਹੈ ਜੀ।